ਹਰ ਮੰਦਰ ਮਹਿ ਜਾਏ ਪਹੁੰਚੇ, ਰਾਗੀ ਰਾਗ ਕਰਤ ਸੁਰ ਊਚੇ।
ਸ਼੍ਰੀ ਹਰਿਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿੱਚ ਜਾ ਪਹੁੰਚੇ ਹਨ। ਉਥੇ ਅੱਗੇ ਜਿਵੇਂ ਅੱਜ ਤੁਸੀਂ ਵੇਖਦੇ ਹੋ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਰਾਗੀ ਸਿੰਘ ਆਸਾ ਕੀ ਵਾਰ ਦਾ ਕੀਰਤਨ ਕਰਦੇ ਹਨ, ਬਾਣੀ ਗਾਉਂਦੇ ਹਨ। ਇਹ ਮਰਿਆਦਾ ਵੀ ਸਤਿਗੁਰੂ ਜੀ ਨੇ ਦਰਬਾਰ ਸਾਹਿਬ ਦੇ ਵਿੱਚ ਬੱਝੀ। ਤੇ ਅੱਗੇ ਜਦੋਂ ਜਾ ਕੇ ਮਹਾਰਾਜ ਵੇਖਦੇ ਨੇ ਕਿ ਅੱਗੇ ਜਿੰਨੇ ਵੀ ਗੁਰੂ ਕੇ ਰਾਗੀ ਸਿੱਖ ਹਨ, ਉਹ ਸਾਰੇ ਉੱਚੀ ਸੁਰ ਦੇ ਵਿੱਚ ਗੁਰਬਾਣੀ ਨੂੰ ਗਾ ਰਹੇ ਹਨ।
ਮੰਜੀ ਸਹਿਤ ਗ੍ਰੰਥ ਤਹਿ ਥਾਪ, ਬੈਠੇ ਨਿਕਟ ਗੁਰੂ ਤਬ ਆਪ।
ਮੰਜੀ ਸਾਹਿਬ ਦੇ ਸਹਿਤ ਗ੍ਰੰਥ ਤਹਿ ਥਾਪ, ਉਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਥਾਪਿਤ ਕਰ ਦਿੱਤਾ ਗਿਆ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸਾਧ ਸੰਗਤ ਜੀ, ਗੁਰੂ ਅਰਜਨ ਸਾਹਿਬ ਨੇ ਆਪਣੇ ਹੁੰਦਿਆਂ ਹੋਇਆਂ ਇਹ ਕਾਰਜ ਕੀਤਾ। ਉਸ ਆਸਣ ਤੇ ਆਪ ਨਹੀਂ ਬੈਠੇ ਸਤਿਗੁਰੂ ਜੀ, ਉਸ ਥਾਂ ਤੇ ਦਰਬਾਰ ਸਾਹਿਬ ਬਣਾਇਆ ਤੇ ਉੱਥਾ ਜੇ ਉੱਥੇ ਜੇ ਮੱਥਾ ਟੇਕਣ ਨੂੰ ਕਿਸੇ ਨੂੰ ਕਿਹਾ ਤਾਂ ਉਹ ਸੀ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਤੇ ਸਾਨੂੰ ਪਹਿਲੇ ਪਾਤਸ਼ਾਹਾਂ ਨੇ ਹੀ ਲਾ ਦਿੱਤਾ ਸੀ, ਦੇਹ ਦੇ ਨਾਲੋਂ ਤਾਂ ਪਹਿਲਾਂ ਹੀ ਸਾਨੂੰ ਤੋੜ ਦਿੱਤਾ ਗਿਆ ਸੀ ਕਿ ਗੁਰਸਿੱਖੋ, ਤੁਸੀਂ ਸ਼ਬਦ ਗੁਰੂ ਦਾ ਲੜ ਪੱਲਾ ਫੜ ਕੇ ਰਹਿਣਾ ਹੈ, ਸ਼ਬਦ ਗੁਰੂ ਦੇ ਲੜ ਨਾਲ ਜੁੜ ਕੇ ਰਹਿਣਾ ਹੈ। ਅੱਜ ਤੋਂ ਇਸ ਮੰਜੀ ਤੇ ਸਥਾਪਿਤ ਗੁਰੂ ਗ੍ਰੰਥ ਸਾਹਿਬ ਹੋਏਗਾ, ਚਵਰ ਛਤਰ ਤਖਤ ਦਾ ਮਾਲਕ ਕੇਵਲ ਗੁਰੂ ਗ੍ਰੰਥ ਸਾਹਿਬ ਹੋਏਗਾ। ਇਹ ਉਪਦੇਸ਼ ਸਤਿਗੁਰੂ ਜੀ ਨੇ ਸਿੱਖਾਂ ਨੂੰ ਵੀ ਦਿੱਤੇ ਤੇ ਮਹਾਰਾਜ ਜੀ ਨੇ ਬੈਠੇ ਨਿਕਟ ਗੁਰੂ ਤਬ ਆਪ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਨੇੜ ਪ੍ਰਕਾਸ਼ ਹੋਇਆ ਮੰਜੀ ਤੇ ਸਥਾਪਿਤ ਕਰਕੇ ਦਰਬਾਰ ਸਾਹਿਬ ਦੇ ਵਿੱਚ, ਉੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਆਪ ਉਸ ਥਾਂ ਤੇ ਨਿਕਟ ਕੋਲ ਬੈਠ ਗਏ।
ਵਾਰ ਭੋਗ ਕੋ ਸੁਨ ਮਨ ਲਾਈ, ਸ਼੍ਰੀ ਅਰਜਨ ਪੁਨ ਗਿਰਾ ਅਲਾਈ।
ਜਦੋਂ ਆਸਾ ਕੀ ਵਾਰ ਦਾ ਭੋਗ ਪਿਆ ਤੇ ਸੁਣ ਮਨ ਲਾਈ, ਮਹਾਰਾਜ ਨੇ ਬੜੀ ਮਨ ਲਾ ਕੇ ਉਹ ਸੁਣੀ, ਗੁਰਬਾਣੀ ਦਾ ਕੀਰਤਨ ਸੁਣਿਆ, ਸ੍ਰੀ ਅਰਜਨ ਪੁਨ ਗਿਰਾ ਅਲਾਈ। ਫਿਰ ਆਸਾ ਕੀ ਵਾਰ ਦੇ ਭੋਗ ਤੋਂ ਸਮਾਪਤ ਉਪਰੰਤ ਸਤਿਗੁਰੂ ਜੀ ਨੇ ਅੱਜ ਪਹਿਲੀ ਵਾਰ ਬਾਬਾ ਬੁੱਢਾ ਸਾਹਿਬ ਜੀ ਨੂੰ ਇੱਕ ਗਿਰਾ ਅਲਾਈ, ਆਪਣੇ ਮੁਖ ਵਿੱਚੋਂ ਕੁਝ ਬਚਨ ਕਹੇ।
ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹ ਆਵਾਜ਼ ਸੁਣੈ ਸਭ ਪੰਥ।
ਹੇ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਕਰੋ, ਖੋਲੋ। ਅੱਜ ਦੇ ਦਿਨ ਸ੍ਰੀ ਦਰਬਾਰ ਸਾਹਿਬ ਵਿਖੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਤੇ ਕਿਹਾ, ਲੇਹੋ ਆਵਾਜ਼ ਸੁਣੈ ਸਭ ਪੰਥ। ਅੱਜ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੁਕਮਨਾਮਾ ਲਵੋ ਤੇ ਇਸ ਹੁਕਮਨਾਮੇ ਨੂੰ ਸਾਰੀ ਸੰਗਤ, ਸਾਰਾ ਪੰਥ ਅੱਜ ਸੁਣੇਗਾ।
ਸੁਣ ਗੁਰ ਬਚਨ ਰਚਰ ਅਨਲਾਇਕ, ਸਤ ਬਾਕ ਮੁਖ ਜਲਜ ਅਲਾਇਕ।
ਗੁਰੂ ਸਾਹਿਬ ਦੇ ਬਚਨ ਸੁਣ ਕੇ ਮਨ ਦੇ ਵਿੱਚ ਰੁਚੀ ਪੈਦਾ ਹੋ ਗਈ, ਆਨੰਦ ਪੈਦਾ ਹੋ ਗਿਆ ਬਾਬਾ ਬੁੱਢਾ ਸਾਹਿਬ ਜੀ ਦੇ। ਫਿਰ ਸਤ ਵਾਕ ਮੁਖ ਜਲਜ ਅਲਾਇਕ, ਮੁਖ ਤੋਂ ਮੁਖ ਕਵਲ ਤੋਂ ਸੱਚਾ ਵਾਕ ਜਿਹੜਾ ਸੀ, ਹੁਕਮਨਾਮਾ ਸੀ, ਬਾਬਾ ਬੁੱਢਾ ਸਾਹਿਬ ਜੀ ਨੇ ਲੈਣਾ ਕੀਤਾ।
ਅਦਬ ਸੰਗ ਤਬ ਗ੍ਰੰਥ ਸੁਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ।
ਅਦਬ ਸਹਿਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪ੍ਰਕਾਸ਼ ਕੀਤਾ ਗਿਆ। ਤੇ ਇਹ ਉਪਦੇਸ਼ ਸਾਡੇ ਲਈ ਵੀ ਹੈ ਸਾਧ ਸੰਗਤ ਜੀ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦਾ ਅਦਬ ਸਤਿਕਾਰ ਰੱਖਣਾ ਹੈ। ਇਸੇ ਤਰ੍ਹਾਂ ਜਿਵੇਂ ਬਾਬਾ ਬੁੱਢਾ ਸਾਹਿਬ ਤੇ ਗੁਰੂ ਅਰਜਨ ਸਾਹਿਬ ਜੀ ਨੇ ਸਾਨੂੰ ਆਪਣੇ ਜੀਵਨ ਕਾਲ ਦੌਰਾਨ ਕਰਕੇ ਵਿਖਾਇਆ, ਅਦਬ ਸਹਿਤ ਅਦਬ ਸਹਿਤ ਤਬ ਗ੍ਰੰਥ ਸੋ ਖੋਲਾ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਲੈ ਆਵਾਜ਼ ਬੁੱਢਾ ਮੁਖ ਬੋਲਾ, ਆਪਣੇ ਮੁਖ ਤੋਂ ਬਾਬਾ ਬੁੱਢਾ ਸਾਹਿਬ ਜੀ ਬੋਲੇ। ਤੇ ਕਵੀ ਰਾਜ ਜੀ ਕਹਿੰਦੇ ਹਨ, ਸੂਹੀ ਰਾਗ ਸੰਤ ਸੋ ਆਇਓ, ਭਾਈ ਬੁੱਢੇ ਪਾਠ ਸੁਣਾਇਓ। ਹੁਣ ਭਾਈ ਬੁੱਢਾ ਲਿਖਿਆ ਕਵੀ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਨੂੰ ਭਾਈ, ਕਿਉਂਕਿ ਗੁਰੂ ਘਰ ਦਾ ਗ੍ਰੰਥੀ ਭਾਈ ਹੁੰਦਾ ਹੈ। ਤੁਸੀਂ ਪੁਰਾਤਨ ਗੁਰਸਿੱਖਾਂ ਦੇ ਨਾਮ ਜਿੰਨੇ ਵੀ ਵੇਖੋਗੇ, ਭਾਈ ਜਾਂ ਬਾਬਾ ਸ਼ਬਦ ਲੱਗਿਆ ਹੋਵੇਗਾ। ਬ੍ਰਹਮ ਗਿਆਨੀ ਜਾਂ ਆ ਸੰਤ ਸ਼ਬਦ, ਇਹ ਤੇ ਉੱਨੀ ਸੌ ਪੰਜ ਤੋਂ ਬਾਅਦ ਦੀਆਂ ਗੱਲਾਂ ਨੇ, ਇਹ ਤੇ ਹੁਣ ਸਾਡੇ ਵਿੱਚ ਪਤਾ ਨਹੀਂ ਕਿੱਥੋਂ ਆਏ ਨੇ। ਪਹਿਲੇ ਤੇ ਸਾਰੇ ਗੁਰਸਿੱਖ ਭਾਈ ਹੁੰਦੇ ਸਨ। ਸ਼ਹੀਦ, ਮਹਾਨ ਸ਼ਹੀਦ ਜਿੰਨੇ ਹੋਏ, ਸਾਰਿਆਂ ਦੇ ਸ਼ਬਦ ਦੇ ਨਾਲ ਭਾਈ ਨਾਲ ਲੱਗਦਾ ਹੁੰਦਾ ਸੀ। ਭਾਈ ਸ਼ਬਦ ਬੜੇ ਅਦਬ ਵਾਲਾ ਹੈ। ਗੁਰੂ ਘਰ ਦੇ ਵਜ਼ੀਰ ਨੂੰ ਆਪਾਂ ਭਾਈ ਕਹਿ ਦਿੰਦੇ ਹਾਂ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕੀਤਾ ਹੈ, ਉੱਥੇ ਨਾਲ ਹੀ ਦੁਨੀਆ ਨੂੰ ਇਹ ਸਿਖਾਇਆ, ਦੁਨੀਆ ਦੇ ਲੋਕੋ, ਇਸ ਗ੍ਰੰਥ ਨੂੰ ਪੜ੍ਹਨ ਵਾਲੇ ਗ੍ਰੰਥੀ ਦਾ ਅਦਬ ਵੀ ਰੱਖਣਾ ਹੈ। ਸੋ ਸਾਧ ਸੰਗਤ ਜੀ, ਇਸ ਮਹਾਨ ਕਾਰਜ ਤੋਂ ਸਾਨੂੰ ਸਿੱਖਿਆ ਲੈ ਕੇ ਇਹ ਆਪਣੇ ਮਨ ਵਿੱਚ ਪੱਕਾ ਕਰਨਾ ਚਾਹੀਦਾ ਕਿ ਅੱਜ ਅਸੀਂ ਜਿਹੜੇ ਬਹੁਤੀਆਂ ਥਾਵਾਂ ਤੇ ਪ੍ਰਬੰਧਕ ਗੁਰੂ ਅਰਜਨ ਸਾਹਿਬ ਵਰਗੇ ਹੋਣ ਤੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਵਰਗੇ ਹੋਣ। ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਰਿਹਾ ਹੈ ਤੇ ਪ੍ਰਬੰਧਕ ਗੁਰੂ ਅਰਜਨ ਸਾਹਿਬ ਵਰਗੀ ਡਿਊਟੀ ਨਿਭਾਉਣ ਤੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਵਾਂਗੂ ਗੁਰਮਤਿ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਯੋਗਦਾਨ ਨਿਭਾਉਣ, ਤੇ ਉਹ ਦਿਨ ਦੂਰ ਨਹੀਂ ਹੋਏਗਾ ਜਦੋਂ ਸਾਡੇ ਸਮਾਜ ਵਿੱਚੋਂ, ਸੰਸਾਰ ਦੇ ਵਿੱਚੋਂ ਕੋਈ ਦੰਭੀ ਪਖੰਡੀ ਆਲੇ ਦੁਆਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਪ੍ਰਕਾਸ਼ ਹੋ ਸਕੇ। ਸਾਧ ਸੰਗਤ ਜੀ, ਭਾਈ ਮੱਖਣ ਸ਼ਾਹ ਲੁਬਾਣੇ ਵਾਲੀ ਡਿਊਟੀ ਸਾਨੂੰ ਨਿਭਾਉਣੀ ਪਏਗੀ। ਭਾਈ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਬਰਾਬਰ ਸਥਾਪਿਤ ਬਾਈ ਮੰਜੀਆਂ ਲਾਈ ਬੈਠੇ ਧੀਰ ਮੱਲੀਏ ਅਤੇ ਰਾਮ ਰਈਏ ਜਿਹੜੇ ਸਨ, ਉਹਨਾਂ ਬਾਈ ਮੰਜੀਆਂ ਵਾਲਿਆਂ ਦਾ ਪਾਜ ਉਘੇੜ ਦਿੱਤਾ ਤੇ ਕਿਹਾ, ਸੱਚਾ ਗੁਰ ਲਾਧੋ ਰੇ, ਸੱਚਾ ਗੁਰ ਲਾਧੋ ਰੇ। ਸੱਚਾ ਗੁਰੂ ਲੱਭ ਗਿਆ ਮੈਂ ਦੂਜਿਆਂ ਅੱਗੇ ਨਹੀਂ ਜਾਣਾ। ਸੱਚੇ ਗੁਰੂ ਦੀ ਮੰਜੀ ਗੁਰੂ ਤੇਗ ਬਹਾਦਰ ਸਾਹਿਬ ਦੀ ਮੰਜੀ ਹੈ, ਮੈਂ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਲੱਭ ਲਿਆ ਹੈ, ਬਾਕੀ ਤੇ ਕੱਚੇ ਪਿੱਲੇ ਗੁਰੂ ਹਨ। ਜਿਸ ਦਿਨ ਤੁਸੀਂ ਸੱਚੇ ਗੁਰੂ ਦੀ ਪਹਿਚਾਨ ਕਰ ਲਵੋਗੇ ਨਾ ਗੁਰਸਿੱਖੋ, ਆ ਕੱਚੇ ਪਿੱਲੇ ਆਪਣੀਆਂ ਗੱਦੀਆਂ ਚੁੱਕ ਕੇ ਉਸੇ ਦਿਨ ਹੀ ਭੱਜ ਜਾਣਗੇ, ਜਿਵੇਂ ਬਾਈ ਮੰਜੀਆਂ ਵਾਲੇ ਧੀਰ ਮੱਲੀਏ ਭੱਜੇ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੈ ਜੈਕਾਰ ਹੋਈ। ਇਸੇ ਤਰ੍ਹਾਂ ਜੇ ਅਸੀਂ ਗੁਰੂ ਦੇ ਲੜ ਲੱਗ ਜਾਵਾਂਗੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨ ਲਵਾਂਗੇ, ਤੇ ਆ ਬਾਕੀ ਦੇ ਜਿੰਨੇ ਕੱਚੇ ਪਿੱਲੇ ਆਪਣੀ ਸਥਾਪਤੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਰਦੇ ਫਿਰਦੇ ਨੇ, ਇਹ ਸਾਰੇ ਭੱਜ ਜਾਣਗੇ। ਸਾਨੂੰ ਕਿਸੇ ਨੂੰ ਭਜਾਉਣ ਦੀ ਲੋੜ ਹੀ ਨਹੀਂ ਪਏਗੀ, ਇਹ ਆਪੇ ਭੱਜ ਜਾਣਗੇ। ਪਰ ਸਾਨੂੰ ਇੰਨਾ ਕੁ ਨਿੱਚਾ, ਇੰਨੀ ਕੁ ਸਾਨੂੰ ਸੁਰਤ ਦੇ ਵਿੱਚ ਪਕਿਆਈ ਲਿਆਉਣੀ ਪਵੇਗੀ ਕਿ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਗੁਰੂ ਹਨ। ਰੋਜ਼ਾਨਾ ਅਸੀਂ ਦੋਹਰੇ ਦੇ ਰੂਪ ਵਿੱਚ ਵੀ ਪੜ੍ਹਦੇ ਹਾਂ ਕਿ ਭਾਈ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਐ ਪ੍ਰਗਟ ਗੁਰਾ ਕੀ ਦੇ, ਜੋ ਪ੍ਰਭ ਕੋ ਮਿਲਵੋ ਚਾਹੈ ਖੋਜ ਸ਼ਬਦ ਮੈਂ ਲੈ। ਤੇ ਅੱਜ ਦੇ ਦਿਨ ਜਦੋਂ ਹੁਕਮਨਾਮਾ ਲਿਆ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਮੁੱਖ ਵਾਕ ਲਿਆ, ਸੂਹੀ ਰਾਗ ਦਾ ਮੁੱਖ ਵਾਕ।